ਚੋਣਾ ਦੇ ਦਿਨ ਨੇੜੇ ਆ ਗਏ ਨੇ ਉਸ ਤੋਂ ਪਹਿਲੇ ਕਾਂਗਰਸ ਦੇ ਵਿੱਚ ਕਾਫੀ ਕਾਟੋਕਲੇਸ਼ ਚੱਲ ਰਿਹਾ ਹੈ ਤੇ ਦੱਸਦੀ ਕਿ ਹੁਣ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਸ਼ੈਰੀ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਬਿਨਾ ਨਾਮ ਲਏ ਹੀ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਆਪਣੇ ਗੁੱਟਨੇ ਨੇ ਉਹ ਟੇਕੇ ਹੋਏ ਨੇ ਤੇ ਜਿਸ ਤੋਂ ਬਾਅਦ ਕੌੜੀ-ਕੌੜੀ ਗੁੱਟਨੇ ਟੇਕੇ ਹੋਏ ਨੂੰ ਅਜਿਹੀ ਜਿਹੜੀ ਸ਼ਾਇਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਬਿਨਾ ਨਾਮ ਲੈ ਹੀ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਦੱਸੀ ਕਿ ਬੀਤੇ ਦਿਨਾਂ ਦੇ ਵਿੱਚ ਹੀ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਘਾਟੂਕਲੇ ਚੱਲ ਰਿਹਾ ਹੈ ਤੇ ਰਾਜਾ ਵੜਿੰਗ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਕਿਹਾ ਗਿਆ ਸੀ ਕਿ ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ ਮੇਰੇ ਕੋਲ ਨਾ ਕਰੋ ਜਿਨ੍ਹਾਂ ਦੇ ਸਵਾਲ ਆ ਉਹਨਾਂ ਤੋਂ ਪੁੱਛੋ ਤੇ ਉੱਥੇ ਇਹ ਬਿਆਨ ਸੁਖਜਿੰਦਰ ਰੰਧਾਵਾ ਦੇ ਵੱਲੋਂ ਵੀ ਦਿੱਤੇ ਗਏ ਇਹ ਗੱਲ ਕਹੀ ਕਿ ਮੇਰੇ ਨਵਜੋਤ ਸਿੰਘ ਸਿੱਧੂ ਨਾਲ ਕੋਈ ਠੀਕ ਸੰਬੰਧ ਨਹੀਂ ਜਦ ਜਦ ਉਹਨਾਂ ਦੀ ਮੇਰੇ ਨਾਲ ਕੋਈ ਗੱਲਬਾਤ ਨਾ ਕਰੋ ਤੇ ਜਿਸ ਨੂੰ ਲੈ ਕੇ ਹੁਣ ਰਾਜਾ ਵੜਿੰਗ ਨੇ ਵੀ ਇਹ ਗੱਲ ਕਹੀ ਸੀ ਕਿ ਕੋਈ ਵੀ ਜੋ ਪਾਰਟੀ ਤੋਂ ਬਾਹਰ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ ਤੇ ਜੇਕਰ ਕੋਈ ਵੀ ਅਨੁਸ਼ਾਸਨ ਭੰਗ ਕਰਦਾ ਹੈ ਤਾਂ ਉਸਦੇ ਜਿਹੜੀ ਵੱਡੀ ਕਾਰਵਾਈ ਆ ਜ਼ਰੂਰ ਹੋਵੇਗੀ। ਇਹ ਬਿਆਨ ਬੀਤੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਸੀ ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੀ ਹੁਣ ਬਿਨਾ ਨਾਮ ਲਏ ਹੀ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ। ਅਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਸ਼ਾਇਰੀ ਸਾਂਝੀ ਕੀਤੀ ਗਈ ਤੇ ਨਵਜੋਤ ਸਿੰਘ ਸਿੱਧੂ ਨੇ ਸ਼ਾਇਰੀ ਸੁਣਾ ਕੇ ਜਿਹੜੀ ਬਿਨਾ ਨਾਮ ਲਏ ਹੀ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ ਸਾਧਦੇ ਆ। ਆਓ ਸੁਣੋਨੇ ਆ ਨਵਜੋਤ ਸਿੰਘ ਸਿੱਧੂ शायरी कौड़ी बिके हुए लोग समझौता करके घुटनों पे टिके हुए लोग अरे बरगद की बात करते हैं कमलों में उगे हुए लोग बिके हुए लोग समझौता करके घुटनों पे टिके हुए लोग अरे बरगद की बात करते हैं कमलों में उगे हुए लोग कौड़ी कौड़ी बिके हुए लोग समझौता करके घुटनों पे टिके हुए लोग अरे बरगद की बात करते हैं कमलों में उगे हुए लोग खटैक कौड़ी कौड़ी बिके हुए लोग समझौता करके घुटनों पे टिके हुए लोग अरे बरगद की बात करते हैं कमलों में उगे हुए लोग खटैक कौड़ी कौड़ी बिके हुए लोग समझौता करके घुटनों पे इके हुए लोग अरे बरगद की बात करते हैं कमलों में उगे हुए लोग कौड़ी कौड़ी बिके हुए लोग समझौता करके घुटनों पे इके हुए लोग अरे बरगद की बात करते हैं कमलों में उगे हुए लोग कौड़ी कौड़ी बिके हुए लोग समझौता करके घुटनों पे ਕਿ ਕੇ ਹੋਏ ਲੋਕ ਅਰੇ ਬਰਗਦ ਕੀ ਬਾਤ ਕਰਤੇ ਹਨ ਕਮਲੋਂ ਮੇ ਉਗੇ ਹੋਏ ਲੋਕ ਖੰਡਕ